ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਟਾਇਲ ਟੂਲ ਲਿਆਂਦੀ ਸੀ, ਤੇ ਜਿਨ੍ਹਾਂ ਨੇ ਟਾਇਲ ਵਾਲੀ ਵੀਡੀਓ ਨਹੀਂ ਦੇਖੀ, ਕੱਲ੍ਹ ਵਾਲੀ ਵੀਡੀਓ ਜਾ ਕੇ ਦੇਖ ਲਿਓ, ਉਹ 'ਚ ਸਾਰੀ ਡਿਟੇਲ ਦੱਸੀ ਵੀ ਆ, ਖਰਚਾ ਕਿੰਨੇ ਦੀ ਆਈ ਆ, ਕਿੰਨੇ ਦੀ ਨਹੀਂ। ਤੇ ਬਾਕੀ ਟਾਇਲ ਲਾਉਣ ਵਾਲੇ ਬੰਦੇ ਆਪਣੇ ਕੱਲ੍ਹ ਨੂੰ ਆਉਣਗੇ, ਤੇ ਅੱਜ ਉਹ ਦੇ ਗਏ ਸੀਗੇ ਜਵਾਬ। ਪਹਿਲਾਂ ਕੰਮ ਚੱਲੀ ਜਾਂਦਾ ਜਿੱਥੇ, ਉੱਥੇ ਕੰਮ ਰਹਿੰਦਾ ਸੀਗਾ, ਤਾਂ ਕਰਕੇ ਕੇਰਾਂ ਕੰਮ ਸ਼ੁਰੂ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ। ਚੱਲ ਗਏ। ਪਤਾ ਨਹੀਂ ਉਹਦਾ ਜਾਊਗਾ ਨਹੀਂ। ਦੁਪਹਿਰੇ ਹੀ ਵਾਲੇ ਦਿਨ ਜੇ ਹੋਣ ਲੱਗ ਗਏ ਹਨਾ ਓਏ। ਆ ਇੱਥੇ ਛਾਂ ਵਧੀਆ, ਇੱਥੇ ਬਹਿ ਜਾ ਕਰਾਂਗੇ। ਚੱਲ ਥੜੀ ਬਣਾ ਕੇ ਪੈਸੇ ਪਾ ਕੇ ਹੈਂ। ਆਹ ਕੁਰਸੀ ਚੱਕ ਕੇ ਬਹਿ ਜੇ। ਹੁਣ ਤਾਂ ਧੂੜ ਹੀ ਆਇਆ ਕਰਨੀ ਆ। ਸੀਜ਼ਨ ਚੱਲ ਪੈਣਾ ਕਣਕ ਦਾ, ਹੁਣ ਧੂੜ ਆਇਆ ਕਰਨੀ ਹੈਗੀ ਫਿਰ ਸਿੱਧੀ। ਅਸੀਂ ਲੈ ਆਉਣੇ ਆ, ਡੈਡੀ ਤਾਂ ਮਗਰੋਂ ਆਪੇ ਹੋ। ਕੀ ਲਿਆਉਣਾ? ਕੀ ਲਿਆਉਣਾ? ਵਰਦੀ ਵਾਲੀ ਪੈਂਟ ਲਿਆ ਕੇ ਦੇ, ਲਿਆਉਣੀ ਆ। ਚੱਲ ਫਿਰ ਚੱਲ ਗਏ। ਨੌਵੀਂ ਕਲਾਸ ਪਾਸ ਕਰ ਗਿਆ ਇਹ ਤੇ 10ਵੀਂ ਕਲਾਸ ਚ ਹੋ ਗਿਆ। ਚੱਲ।
ਪੈਰ ਧੋ ਕੇ ਵੀ ਬਣਾਏਗਾ।
ਚੱਲ ਚੱਲ, ਪੈਸੇ ਪੂਸੇ ਚੱਕ ਲੈ ਹੈਂ। ਚੱਲ ਚੱਲ ਗਏ।
ਚਲੋ, ਦੀਪਾ ਕਰੀ ਜਾਂਦਾ ਮੋਟਰਸਾਈਕਲ ਸਟਾਰਟ। ਚੱਲ ਦੀਪੇ, 100 ਦੀ ਸਪੀਡ ਤੇ ਜਾਣਾ, ਠੀਕ ਆ?
ਹੌਲੀ ਜਾਣਾ, ਉਧਰ ਪਹਿਲਾਂ ਹੀ ਆਖੀ ਜਾਂਦੇ ਆ, ਕਹਿੰਦੇ ਹੌਲੀ ਜਾਣਾ।
ਸੜਕ ਤੇ ਜਾ ਕੇ ਤੇਜ਼ ਤਾਂ ਹੋ ਹੀ ਜਾਣਾ।
ਕਰਦਾ ਫਿਰ ਪਹਿਲੀ ਕਿੱਕ ਜੀ।
ਪਹਿਲੀ ਕਿੱਕ 'ਚ ਸਟਾਰਟ ਸਾਡਾ ਯਾਮਾਹਾ ਹੋ ਗਿਆ।
ਵੀ ਐ ਲੈ ਬਚ ਗਿਆ, ਰੁੜ ਗਿਆ ਹੀ ਪਿੱਛੇ।
ਬਹਿ ਜਾ ਬਹਿ ਜਾ।
ਕਿੰਨੇ ਦੀ ਸਪੀਡ ਤੇ ਆਊ?
ਸਪੀਡ ਦਾ 20 ਤੇ ਚਲਾਉਣਾ ਪਿੰਡ 'ਚ, 20 ਤੇ।
ਤੇ ਸੜਕ ਤੇ?
ਸੜਕ ਤੇ 40 ਤੇ।
ਪਿਆ ਤੇ ਤਾਂ ਰੱਖੀ।
ਫਿਰ ਐਵਰੇਜ ਨਹੀਂ ਦਿੰਦਾ।
ਠੀਕ ਆ। ਸਰੋਂ ਦਾ ਵੱਢਤੀ ਓਏ, ਹੁਣ ਕੱਲੀ ਕਣਕ ਰਹਿ ਗਈ ਕੱਲੀ।
ਠੰਡਾ ਠੰਡਾ ਓਏ। ਆ ਸੂਰਾ ਜਿਹਾ ਫੇਰ ਆਉਣ ਲੱਗ ਗਿਆ।
ਇਹ ਆਹ ਵਾਲੀ ਕੰਧ ਤੇ ਆਇਆ, ਹੋਰ ਤੇ ਤਾਂ ਨਹੀਂ ਆਇਆ ਹਨਾ?
ਇਹਦਾ ਕੀ ਹੱਲ ਕਰਕੇ ਹੁਣ?
ਹੌਲੀ ਹੌਲੀ ਹਟ ਜੂਗਾ।
ਹੈਂ?
ਹਟ ਜੂ।
ਉਹ ਬਾਹਰਲੇ ਪਾਸੇ ਧੁੱਪ ਪੈਂਦੀ ਹੈ ਤਾਂ ਕਰਕੇ ਅੰਦਰ ਆ ਗਿਆ, ਜਿੱਧਰਲੇ ਪਾਸੇ ਛਾਂ ਗਈ। ਆਇਆ ਕੰਧ ਤੇ ਹੀ ਆ।
ਤੇ ਧੁੱਪ ਹੀ ਆ ਗਈ ਬਾਹਰਲੇ ਪਾਸੇ। ਪੱਟਦਾ ਡੱਲਾ।
ਪੱਟ ਦੇ।
ਤੇਲ ਵਾਲੇ ਫਿਰ ਕੱਲ ਨੂੰ ਆਉਣਗੇ ਪੱਥਰ ਵਾਲੇ।
ਕੱਲ ਨੂੰ ਆਉਣਗੇ ਲਾਉਣ ਵਾਲੇ। ਆ ਵਿਚਾਲੇ ਛੱਡ ਗਿਆ ਬਜਰੀ। ਆਇਆ ਸੀ, ਆਇਆ ਆਇਆ ਸੀਗਾ ਅੱਜ।
ਇੱਧਰ ਨਾ ਬੜਿਆ ਨਹੀਂ ਹੁਣ ਕਿਤੇ। ਥੱਲੇ ਚਿੱਟਾ ਪੱਥਰ ਲਾਉਣਾ?
ਹੂੰ।
ਚਿੱਟੇ ਦੇ ਵਿੱਚ ਡਿਜ਼ਾਈਨ ਹੈਗਾ ਕੋਈ?
ਉਧਰ ਪਿਆ ਤਾਂ ਹੈਗਾ। ਛੱਟਾ।
ਕਿਹੜਾ ਹੈਗਾ?
ਇਹ ਉਹ ਆ।
ਉਹ
ਹੂੰ, ਵਧੀਆ ਹੈਗਾ।
ਆਹ ਵਾਲਾ ਡਿਜ਼ਾਈਨ
ਦੇਖ ਖੋਲ ਕੇ।
ਸੈੱਟ ਆ।
ਨਹੀਂ ਬਸ।
ਅੱਗ ਮਚਾਉਣ ਨੂੰ।
ਬਸ।
ਇਹਦਾ ਇੱਕ ਚ ਦੋ ਦੋ ਆਊ।
ਹੂੰ।
ਇੰਨਾ ਕੁ ਲੱਗ ਜੂ ਸਾਰਿਆਂ ਚ।
ਹੂੰ ਹੂੰ ਆਹ ਦੱਸ ਕਿੱਥੇ ਲੱਗੂ?
ਇਹ ਉਹ ਰਸੋਈ ਦੀ ਤਾਂ ਵਾਲੀ ਕੰਧ ਨਹੀਂ ਹੁੰਦੀ?
ਹੂੰ। ਹੂੰ।
ਉਹ ਤੇ।
ਪਤਾ ਹੈਗਾ ਵਾ। ਪਤਾ ਹੈਗਾ ਹਨਾ ਤੈਨੂੰ ਤਾਂ।
ਬਹੁਤ ਪਤਾ ਨਹੀਂ।
ਕੋਈ ਨਗੋਚ ਕੱਢ। ਨਗੋਚ ਕੱਢ ਮਿਸਤਰੀ ਦੇ ਕੰਮ 'ਚ। ਇੱਧਰ ਮੂਹਰੇ ਮੂਹਰੇ।
ਕੱਢਾਂ ਫਿਰ?
ਨਗੋਚ ਕੱਢ, ਹਾਂ ਕੋਈ। ਹੂੰ।
ਨਹੀਂ ਯਾਰ, ਸਾਰਾ ਕੰਮ ਸੈੱਟ ਆ, ਰੋਜ਼ ਤਾਂ ਨਹੀਂ।
ਕੱਢ ਨਗੋਚ।
ਪੌੜੀਆਂ ਨਹੀਂ ਬਣਾ ਕੇ ਗਿਆ।
ਕਿਹੜੀਆਂ ਪੌੜੀਆਂ?
ਉਹ ਵਾਲੀਆਂ ਉੱਥੇ ਨਹੀਂ ਬਣਾਉਣੀ।
ਕਿੱਥੇ?
ਉਹ ਡਰਾਇੰਗ ਵਾਲੇ ਰੂਮ 'ਚ ਥੱਲੇ ਵੀ।
ਇਹ ਉਹ ਉੱਥੇ, ਇੱਥੇ?
ਹੂੰ।
ਪੌੜੀਆਂ ਮਗਰੋਂ ਬਣਾਊਗਾ। ਹੋਰ ਨਗੋਚ ਕੱਢ।
ਹੋਰ।
ਹੂੰ।
ਉਹ ਸੀਮੈਂਟ ਜਿਹੜਾ ਕਿ ਉਹੀ ਆ ਓਏ?
ਕਿਹੜਾ?
ਉਹ ਸੇ ਜਮਾ ਵਿਚਾਲੇ ਕਲਾ ਆ।
ਕਿੱਥੇ?
ਉਹ ਸੇ ਜਮਾ ਰੰਗ ਰੁੰਗ ਆ ਕੋਈ।
ਦੀਦਾ ਨੀ ਯਾਰ। ਹੋਰ ਨਗੋਚ ਕੱਢ ਯਾਰ।
ਆਏ ਨਹੀਂ ਦੀ। ਹੋਰ ਹੈ ਨਹੀਂ ਯਾਰ ਕੋਈ ਸੈੱਟ।
ਹੈ ਨੀ ਨਗੋਚ ਯਾਰ ਕੋਈ। ਹੈਂ?
ਸੈੱਟ।
ਸੱਟ ਜਾ ਫਿਰ।
ਤੂੰ ਕੱਢ ਲੰਗੋਚ ਚੱਲ।
ਹੈ ਨਹੀਂ ਕੋਈ। ਟੋਆ ਤਾਂ ਬੰਦ ਕਰਤਾ। ਹੂੰ।
ਬੰਦ ਹੀ ਕਰ ਦੇ।
ਹਵਾ ਹੀ ਬੜੀ ਉਹ ਚੱਲੀ ਜਾਂਦੀ ਆ।
ਹੂੰ, ਵਧੀਆ ਠੰਡੀ ਠੰਡੀ ਹਵਾ।
ਠੰਡੀ।
ਠੰਡੀ। ਹਾਂ, ਕੌਲੇ ਨੂੰ ਪਲਾਸਟਰ ਨਹੀਂ ਕੀਤਾ।
ਖੇਤਾਂ। ਹੂੰ, ਕਰਾਂਗੇ ਕਰਾਂਗੇ ਇਹਨੂੰ ਹਜੇ। ਖੇਤਾਂ 'ਚ ਵਧੀਆ ਕਿ ਪਿੰਡ 'ਚ ਦੱਸ?
ਦੋਵਾਂ 'ਚ ਹੀ ਠੀਕ ਆ।
ਕਿਉਂ?
ਖੇਤਾਂ 'ਚ ਹਵਾ ਹੀ ਬੜੀ ਘੈਂਟ ਆ।
ਹੂੰ। ਮਾਹੌਲ ਜਿਹਾ ਠੀਕ ਹੈ ਖੇਤਾਂ ਦਾ ਤੇ ਪਿੰਡ ਦਾ?
ਹੂੰ।
ਕਿ ਪਿੰਡ 'ਚ ਰੌਣਕ ਵੱਧ ਹੁੰਦੀ ਹੈ?
ਹੂੰ।
ਹਾਂ।
ਹੂੰ।
ਕਿਵੇਂ?
ਉੱਥੇ ਤਾਂ ਕਿਤੇ ਕਿਸੇ ਦੇ ਘਰੇ ਜਾ ਵੜੇ, ਕਿਤੇ ਕਿਸੇ ਦੇ।
ਤੇ ਇੱਥੇ?
ਇੱਥੇ ਕੋਈ ਘਰ ਹੀ ਨਹੀਂ ਕੋਈ ਨੇੜੇ।
ਤੇ ਆ ਘਰ ਹੀ ਆ ਗਈ।
ਇਹਨਾਂ ਨਾਲ ਕਿਹੜੀ ਆਪਣੀ ਬਣਦੀ ਆ।
ਉਹ ਬੰਦ ਹੀ ਹੈਗੀ ਕਿ ਨਵੇਂ ਨਵੇਂ ਹਜੇ?
ਹੂੰ। ਨਵੇਂ ਨਵੇਂ ਆ।
ਉਹਨੇ ਨਹੀਂ ਖੋਲ੍ਹਿਆ ਹੈਂ? ਉਹ ਗੱਲ ਨਹੀਂ ਹੈ।
ਹੂੰ।
ਠੀਕ ਹੈ।
ਤੈਨੂੰ ਸੈੱਟ ਲੱਗਿਆ ਉੱਥੇ ਕਿ ਪਿੰਡ 'ਚ ਠੀਕ ਸੀ?
ਹੂੰ, ਇੱਥੇ ਠੀਕ ਆ। ਹੂੰ।
ਹੱਥਾਂ 'ਚ ਜ਼ੂਮ ਕਰਨਾ ਹਨਾ।
ਜੁੰਡੇ ਐਂ ਕਟਾਏ ਆ ਸੰਜੇ ਦੱਤ ਵਾਂਗੂ। ਹੈਂ?
ਆਹੀਂ ਠੀਕ ਆ।
ਮੁੱਛਾਂ ਰੱਖੇਗਾ ਫਿਰ?
ਕਿਹੜਾ ਫੁੱਟ ਲਾ ਜਾਂਦੇ ਹਜੇ।
ਮੁੱਠ ਲੈ ਕੁੰਡੀਆਂ ਰੱਖੇਗਾ ਮੁੱਛਾਂ ਫਿਰ?
ਜਿਵੇਂ ਸੈੱਟ ਲੱਗੀ ਆ ਮੂੰਹ ਤੇ।
ਮੂੰਹ ਤੇ ਤਾਂ ਕੁੰਡੀਆਂ ਹੀ ਲੱਗਦੀਆਂ ਹੁੰਦੀਆਂ ਹੋਰ ਕੀ, ਜਾਂ ਕਿ ਜਮਾਂ ਹੀ ਕਟਾ ਦੀ।
ਹੂੰ, ਜਮਾਂ ਨਾ।
ਕਿਉਂ?
ਮਾੜੀਆਂ ਮਾੜੀਆਂ ਤਾਂ ਰੱਖਾਂਗੇ।
ਮਾੜੀਆਂ ਮਾੜੀਆਂ ਰੱਖੇਗਾ?
ਹੂੰ।
ਤੇ ਗੋਲ ਗੇਟ ਚ ਨਗੋਚ ਕੱਢ ਕੋਈ।
ਗੇਟ 'ਚ?
ਹਾਂ।
ਨਹੀਂ ਯਾਰ, ਠੀਕ।
ਕੱਢ ਦੇ।
ਸਾਰਾ ਕੁਝ ਠੀਕ ਹੀ ਆ ਯਾਰ ਬਸ।
ਕੱਢ ਦੇ। ਹੈ ਨਹੀਂ ਕੋਈ?
ਹੂੰ।
ਹਜੇ ਸਮਾਨ ਨਹੀਂ ਲਗਾਈ ਮਿਸਤਰੀ ਵੇ। ਉਹ ਵੀ ਪਏ ਹਜੇ ਬਾਲੇ ਜੀ।
ਜ਼ਰੂਰੀ ਫੇਰ ਗੇੜਾ ਲਾਉਣਾ।
ਤੇ ਆਹ ਪਿਆ ਗਾ ਇਸ਼ਾਨ।
ਪਹਿਲਾਂ ਆਪਾਂ ਨੂੰ ਥੋੜਾ ਜਿਹਾ ਲੱਗਦਾ ਸੀ ਨਾ ਉਹ ਥਾਂ।
ਕਦੋਂ? ਪਹਿਲਾਂ ਥੋੜਾ ਲੱਗਦਾ ਸੀਗਾ ਜਦੋਂ
ਜਦੋਂ ਜਦੋਂ ਉਹ ਇੱਟਾਂ ਲਵਾਉਂਦੇ ਸੀ ਆਪਾਂ ਪਹਿਲੀ ਪਹਿਲੀ ਟਰਾਲੀ।
ਜਦੋਂ ਬਲਗਨ ਨਹੀਂ ਕੀਤਾ ਸੀ।
ਹੂੰ।
ਉਦੋਂ ਥੋੜਾ ਲੱਗਦਾ ਸੀ। ਜਦੋਂ ਪਹਿਲੀ ਟਰਾਲੀ ਲਵਾਈ ਉਦੋਂ ਥੋੜਾ ਲੱਗਦਾ ਸੀ।
ਹੂੰ, ਜਦੋਂ ਤੂੰ ਤੇ ਆ ਪੱਟਦੇ ਸੀ ਇੱਥੋਂ।
ਹੂੰ।
ਉਦੋਂ।
ਤੂੰ ਤਾਂ ਪੱਟੇ ਨਹੀਂ ਆਪਾਂ।
ਠੀਕ ਆ, ਇੱਥੇ ਨਿੰਮ ਜਿਹਾ ਸੀ, ਪਤਾ ਨਹੀਂ ਕਿਹੜਾ।
ਨਿੰਮ ਸੀ ਉਹ, ਬਰਕੈਨਾ ਸੀ।
ਹਾਂ, ਬਰਕੈਨਾ।
ਹੂੰ।
ਉਹ ਤੂਤ ਨਹੀਂ ਪੱਟਿਆ ਹੈਗਾ ਉਹ, ਪਰ ਤੂਤ ਪੱਟਿਆ ਨਹੀਂ ਆਪਾਂ।
ਤੂੰ ਤਾਂ ਹੈਗਾ ਪਿੱਛੇ ਰੱਖ ਲਿਆ ਸੀ ਉਦੋਂ।
ਹੂੰ।
ਹਜੇ ਰੰਗ ਵੀ ਕਰਨ ਵਾਲਾ ਪਿਆ।
ਕਰਾਉਂਗੇ ਰੰਗ?
ਕਾਸ ਨੂੰ?
ਇਹਨੂੰ।
ਉਹ ਵੀ ਤਾਂ ਹਾਲਾਂ ਗਰਿੱਲਿਆਂ ਨੂੰ ਵੀ ਕਰਨ ਵਾਲਾ ਪਿਆ ਤੇ।
ਅੱਛਾ। ਘਰ ਤੇ ਨਹੀਂ ਕਰਾਉਂਦੇ ਕਿ ਐਂ ਰੱਖਣਾ?
ਘਰ ਤੇ ਤਾਂ ਨਹੀਂ ਕਰਾਉਂਦੇ। ਉਹ ਫਿਰ ਹਰ ਇੱਕ ਸਾਲ ਕਰਾਉਣਾ ਪਿਆ ਕਰੂਗਾ। ਹੂੰ।
ਠੀਕ।
ਹੋਰ ਕੁਛ?
ਹੋਰ ਕੁਛ ਨਹੀਂ।
ਕਿਆ ਕੀ ਗੱਲ?
ਕੋਈ ਗੱਲ ਨਹੀਂ।
ਇੱਟਾਂ ਲਾਉਣ ਲੱਗਾ ਮੈਂ ਸੌਖਾ ਕਿ ਔਖਾ?
ਲਾਉਣ ਵਾਲਾ ਸੌਖਾ।
ਸੌਖਾ ਗਾ? ਚਾਰ ਸੌ ਇੱਟਾਂ।
ਨਹੀਂ, ਊਂ ਸਿੱਟਣ ਸਿੱਟਣ ਚ ਸੌਖਾ ਯਾਰ।
ਹੂੰ।
ਐਂ ਚੱਠੇ ਨਹੀਂ ਬਣਾਉਣੇ ਆਉਂਦੇ।
ਸਿੱਟਣ ਕੌਣ ਦਿੰਦਾ ਹੈਗਾ?
ਊਂ ਜੇ ਸਿੱਟਣੀਆਂ ਹੋਣ।
ਭੱਠਾ ਬਣਾਉਂਦਾ ਹਨਾ ਉਹ।
ਹਾਂ।
ਕਿੰਨੀਆਂ ਹੋ ਗਈਆਂ ਹੋਣਗੀਆਂ? 50,000 ਤਾਂ ਹੋ ਗਈ।
ਹੂੰ। ਇੱਕ ਟਰਾਲੀ ਚ ਕਿੰਨੀ ਹੁੰਦੀ ਆ?
3000, 2500 ਜਾਂ 3000।
ਘਰ ਪਾਉਣਾ ਇਹਨਾਂ ਨੇ ਇੱਥੇ?
ਹੂੰ। ਆ ਉਹੀ ਇੱਟਾਂ ਜਿਹੜੀਆਂ ਆਪਾਂ ਇੱਟਾਂ ਲਾਈਆਂ ਉਹੀ ਆ। ਉਹੀ ਭੱਠੇ ਤੋਂ ਆਉਂਦੀਆਂ।
ਹੂੰ। ਠੀਕ ਹੈ। ਚੜਾਈ ਹੋ ਗਈ ਪਰ ਆਪਣੀ ਇੱਟਾਂ ਦੀ ਹਨਾ।
ਹੂੰ। ਚੜਾਈ ਹੋ ਗਈ।
ਹੂੰ।
ਹੋਰ ਕੋਈ ਗੱਲਬਾਤ?
ਕੁਛ ਨੀ, ਕੋਈ ਗੱਲ ਨਹੀਂ, ਜਿੰਨੀਆਂ ਅਸੀਂ ਦੱਸਤੀਆਂ।
ਕੱਲ ਤੋਂ ਫਿਰ 10ਵੀਂ ਚ ਹੋ ਜਾਏਗਾ।
ਹੂੰ, 10ਵੀਂ ਦੀ ਆ ਮੈਂ ਤਾਂ, ਬਾਹਲੇ ਚਿਰ ਤੋਂ 10ਵੀਂ ਚ।
ਬੜੇ ਚਿਰ ਦੇ ਰਿਜ਼ਲਟ ਦਾ ਪਰਸੋਂ ਆਇਆ।
ਪਹਿਲਾਂ ਤਾਂ ਪਤਾ ਹੀ ਸੀ ਮੈਨੂੰ ਵੀ 10ਵੀਂ ਚ ਆ ਮੈਂ ਤਾਂ।
ਹੂੰ।
ਪਤਾ ਜੀ।
ਹੂੰ।
ਗਾਂਹ ਨੂੰ ਕਿੰਨੇ ਪਰਸੈਂਟ ਲੈ ਜਾਏਗਾ ਫਿਰ 10ਵੀਂ ਚ?
ਇੰਨੇ ਕੀ ਹੋਣਗੇ।
ਕਿੰਨੇ ਘੱਟ ਆਉਣਗੇ ਨਾ?
80 ਤੋਂ ਨਹੀਂ ਮੈਂ ਗਾਂਹ ਟੱਪਦਾ ਯਾਰ, ਥੱਲੇ ਥੱਲੇ ਆਉਣਗੇ।
ਕਿਆ?
ਹੂੰ।
ਅੱਛਾ।
ਕਿੰਨੇ ਨਿੰਮ ਜਿਹੇ ਆਵੇ ਇੰਨੇ ਕੁ ਥਾਂ 'ਚ ਹਨਾ?
ਹੂੰ।
ਬਾਹਲੇ ਦਰਖਤ।
ਹਾਂਜੀ, ਤੇ ਬਾਕੀ ਦੀ ਗੱਲਬਾਤ ਆਪਾਂ ਕੱਲ੍ਹ ਨੂੰ ਕਰਾਂਗੇ। ਦੇਖਦੇ ਹਾਂ ਵੀ ਕੱਲ੍ਹ ਨੂੰ ਟਾਇਲ ਲਾਉਣ ਵਾਲੇ ਆਉਂਦੇ ਆ ਕਿ ਨਹੀਂ ਆਉਂਦੇ, ਤੇ ਬਾਕੀ ਲਗਭਗ ਆ ਹੀ ਜਾਣਗੇ, ਕੱਲ੍ਹ ਦਾ ਟਾਈਮ ਦਿੱਤਾ ਸੀ ਉਹਨਾਂ ਨੇ। ਤੇ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ, ਤੇ ਬਾਕੀ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।